ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਖੜੇ ਹਾਂ ਬਠਿੰਡਾ ਰੇਲਵੇ ਸਟੇਸ਼ਨ ਤੇ, ਜਿੱਥੇ ਰਾਤ ਨੂੰ ਸਵਾ ਅੱਠ ਵਜੇ ਇੱਕ ਟ੍ਰੇਨ ਚੱਲਦੀ ਹੈ ਬਠਿੰਡਾ ਤੋਂ ਫਾਜ਼ਿਲਕਾ ਵਾਇਆ ਕੋਟਕਪੂਰਾ ਜੈਤੋ, ਜੋ ਕਿ ਰੇਲਵੇ ਵੱਲੋਂ ਜੋ ਤਿੰਨ ਮਹੀਨੇ ਵਾਸਤੇ ਜੋ ਬੰਦ ਕੀਤੀ ਜਾਂਦੀ ਹੈ ਆਏ ਸਾਲ, ਉਸ ਨੂੰ ਲੈ ਕੇ ਕੁਝ ਲੋਕ ਸਾਡੇ ਨਾਲ ਜੁੜੇ ਨੇ। ਉਸ ਨੂੰ ਚਲਾਉਣ ਲਈ ਤੇ ਨਾਲ ਜਿਹੜਾ ਇਹ ਆਏ ਸਾਲ ਬੰਦ ਹੁੰਦੀ ਹੈ ਉਸ ਨੂੰ ਖਤਮ ਕਰਵਾਉਣ ਲਈ, ਯਾਨੀ ਕਿ ਆਏ ਸਾਲ ਚਲਦੀ ਰਹੇ ਗੱਡੀ ਬਠਿੰਡਾ ਫਾਜ਼ਿਲਕਾ ਡੀਐਮਯੂ ਗੱਡੀ ਜੋ ਵਾਇਆ ਕੋਟਕਪੂਰਾ ਜੈਤੋ ਹੋ ਕੇ ਜਾਂਦੀ ਹੈ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News.
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਖੜੇ ਹਾਂ ਬਠਿੰਡਾ ਰੇਲਵੇ ਸਟੇਸ਼ਨ ਤੇ, ਜਿੱਥੇ ਰਾਤ ਨੂੰ ਸਵਾ ਅੱਠ ਵਜੇ ਇੱਕ ਟ੍ਰੇਨ ਚੱਲਦੀ ਹੈ ਬਠਿੰਡਾ ਤੋਂ ਫਾਜ਼ਿਲਕਾ ਵਾਇਆ ਕੋਟਕਪੂਰਾ ਜੈਤੋ, ਜੋ ਕਿ ਰੇਲਵੇ ਵੱਲੋਂ ਜੋ ਤਿੰਨ ਮਹੀਨੇ ਵਾਸਤੇ ਜੋ ਬੰਦ ਕੀਤੀ ਜਾਂਦੀ ਹੈ ਆਏ ਸਾਲ, ਉਸ ਨੂੰ ਲੈ ਕੇ ਕੁਝ ਲੋਕ ਸਾਡੇ ਨਾਲ ਜੁੜੇ ਨੇ। ਉਸ ਨੂੰ ਚਲਾਉਣ ਲਈ ਤੇ ਨਾਲ ਜਿਹੜਾ ਇਹ ਆਏ ਸਾਲ ਬੰਦ ਹੁੰਦੀ ਹੈ ਉਸ ਨੂੰ ਖਤਮ ਕਰਵਾਉਣ ਲਈ, ਯਾਨੀ ਕਿ ਆਏ ਸਾਲ ਚਲਦੀ ਰਹੇ ਗੱਡੀ ਬਠਿੰਡਾ ਫਾਜ਼ਿਲਕਾ ਡੀਐਮਯੂ ਗੱਡੀ ਜੋ ਵਾਇਆ ਕੋਟਕਪੂਰਾ ਜੈਤੋ ਹੋ ਕੇ ਜਾਂਦੀ ਹੈ, ਤਾਂ ਉਹਦਾ ਨੰਬਰ ਹੈ ਜ਼ੀਰੋ ਉਣਹੱਤਰ ਪਚਾਨਵੇਂ। ਉਹ ਗੱਡੀ ਦੀ ਕੀ ਹੈ ਜਾਣਕਾਰੀ ਆਪਾਂ ਸਹੀ ਜਿਹੜੇ ਸਾਡੇ ਨਾਲ ਜੁੜੇ ਨੇ ਲੋਕ ਉਹਨਾਂ ਤੋਂ ਲਵਾਂਗੇ ਤੇ ਜਿਹੜੀ ਇਹ ਮੰਗ ਹੈ ਉਹਨਾਂ ਦੀ ਉਹ ਵੀ ਤੁਹਾਡੇ ਸਾਹਮਣੇ ਰੂਬਰੂ ਕਰਾਂਗੇ। ਕੀ ਨਾਮ ਹੈ ਜੀ ਸਭ ਤੋਂ ਪਹਿਲਾਂ ਤੁਹਾਡਾ?
ਮੇਰਾ ਨਾਮ ਅਰੁਣ ਕੁਮਾਰ ਹੈ ਜੀ।
ਹਾਂਜੀ।
ਮੈਂ ਦਿੱਲੀ ਪੈਸੇਂਜਰ ਹਾਂ ਜੀ। ਸਾਨੂੰ ਮੰਨ ਲਓ ਕਿ ਸਾਢੇ ਛੇ ਵਜੇ ਤੋਂ ਬਾਅਦ ਫਾਜ਼ਿਲਕਾ ਨੂੰ ਕੋਈ ਗੱਡੀ ਨਹੀਂ ਹੈਗੀ।
ਹੂੰ
ਅਸੀਂ ਮੈਂ ਮੰਗ ਕਰਦੇ ਹਾਂ ਸਾਡੀ ਗੱਡੀ ਉਹ ਚਲਾਈ ਜਾਵੇ ਤੇ ਜਿਹੜੀ ਤਿੰਨ ਮਹੀਨੇ ਤੋਂ ਬੰਦ ਲਈ ਬੰਦ ਕੀਤੀ ਹੈ।
ਹੂੰ
ਅਸੀਂ ਇਹੀ ਬੇਨਤੀ ਕਰਦੇ ਹਾਂ ਰੇਲਵੇ ਨੂੰ ਤੇ ਰਮਨੀਤ ਬਿੱਟੂ ਜੀ ਨੂੰ ਸਾਡੀ ਗੱਡੀ ਉਹ ਚਲਾ ਕੇ ਤੇ ਸਾਨੂੰ ਮਤਲਬ ਕਿ ਅਸੀਂ ਟਾਈਮ ਸਿਰ ਘਰੇ ਪਹੁੰਚ ਸਕੀਏ।
ਹੂੰ ਵੀ ਜਿਹੜੀ ਗੱਡੀ ਤੁਸੀਂ ਕਹਿੰਦੇ ਹੋ ਬੰਦ ਹੈ ਉਹ ਚਲਾਈ ਜਾਵੇ ਤੇ ਨਾਲ ਜਿਹੜੀ ਆਏ ਸਾਲ ਬੰਦ ਹੁੰਦੀ ਹੈ ਉਹ ਵੀ ਬੰਦ ਨਹੀਂ ਹੋਣੀ ਚਾਹੀਦੀ।
ਉਹ ਬੰਦ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹਨਾਂ ਪਰੇਸ਼ਾਨੀ ਹੁੰਦੀ ਹੈ।
ਬਿਲਕੁਲ ਇਹੀ ਮੰਗ ਹੈ ਇਹਨਾਂ ਨੇ, ਇਹੀ ਮੰਗ ਤੇ ਜਿਹੜੇ ਸਾਡੇ ਨਾਲ ਗੌਰ ਕਰਵਾਇਆ। ਹੋਰ ਲੋਕ ਵੀ ਜੁੜੇ ਨੇ ਆਪਣੇ ਨਾਲ ਇੱਥੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸ਼ਿਵਨਾਥ ਜੀ, ਕੋਟਕਪੂਰਾ ਤੋਂ ਜੀ।
ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਬਠਿੰਡਾ ਡੀਐਮਯੂ ਗੱਡੀ ਬਾਰੇ? ਕੀ ਕੋਈ ਦੱਸ ਸਕਦੇ ਹੋ ਜਿਹੜੀ ਇੱਥੋਂ ਬੰਦ ਹੈ ਬਠਿੰਡੇ ਤੋਂ?
ਉਹ ਜੀ ਬਹੁਤ ਪ੍ਰੋਬਲਮ ਹੋ ਰਹੀ ਹੈ ਸਾਨੂੰ ਡੇਲੀ ਪੈਸੇਂਜਰਾਂ ਨੂੰ।
ਉਹ ਚਲਾਉਣੀ ਚਾਹੀਦੀ ਹੈ, ਕਿਉਂਕਿ ਉਹ ਤੋਂ ਬਾਅਦ ਕੋਈ ਗੱਡੀ ਹੈ ਨਹੀਂ ਸਾਨੂੰ ਜੀ।
ਹੂੰ
ਫਿਰ ਅਸੀਂ ਬੱਸਾਂ 'ਤੇ ਜਾਂਦੇ ਹਾਂ ਜੀ, ਬਹੁਤ ਔਖੇ ਹੁੰਦੇ ਹਾਂ। ਬੱਸ ਵੀ ਰਾਤ ਨੂੰ ਦਸ ਵਜੇ ਪਹੁੰਚਦੀ ਹੈ ਘਰ ਜੀ, ਅਸੀਂ ਪਹੁੰਚਦੇ ਹਾਂ ਬੱਸ 'ਤੇ।
ਹੂੰ
ਮੈਂ ਰੇਲਵੇ ਪ੍ਰਸ਼ਾਸਨ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਸਾਰੇ ਪੈਸੇਂਜਰ, ਡੇਲੀ ਪੈਸੇਂਜਰ, ਕਿ ਰੇਲ ਨੂੰ ਚਲਾਇਆ ਜਾਵੇ।
ਨਹੀਂ, ਅਸੀਂ ਵੀ ਕਈ ਵਾਰੀ ਗੱਡੀ ਤੇ ਵੀ ਇਹਨਾਂ ਨਾਲ ਗੱਲ ਕੀਤੀ ਰੇਲਵੇ ਨਾਲ, ਉਹ ਕਹਿੰਦੇ ਜੀ ਵੀ ਸਵਾਰੀਆਂ ਘੱਟ ਹੈ ਜਾਂ ਫਿਰ ਮਤਲਬ ਠੰਡ ਕਰਕੇ ਬੰਦ ਕਰ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਕਿਉਂ ਹੁੰਦਾ? ਆਏ ਸਾਲ ਹੀ ਹੁੰਦਾ ਇਹ ਚੀਜ਼।
ਆਏ ਸਾਲ ਹੀ ਹੁੰਦਾ ਜੀ। ਹੁਣ ਇਹ ਤਾਂ ਜੀ ਹੁਣ ਤੁਸੀਂ ਪੱਤਰਕਾਰ ਲੋਕ ਹੋ ਜੀ, ਤੁਸੀਂ ਇਹਦਾ ਹੱਲ ਲੱਭ ਸਕਦੇ ਹੋ ਜੀ।
ਨਹੀਂ, ਮਤਲਬ ਇਹ ਜਿਹੜੀ ਹੁਣ ਤੁਸੀਂ ਕਹਿੰਦੇ ਹੋ ਵੀ ਬੰਦ ਨਹੀਂ ਹੋਣੀ ਚਾਹੀਦੀ।
ਨਹੀਂ, ਬੰਦ ਨਹੀਂ ਹੋਣੀ ਚਾਹੀਦੀ, ਚੱਲਣੀ ਚਾਹੀਦੀ ਹੈ, ਕਿਉਂਕਿ ਸਾਨੂੰ ਪ੍ਰੋਬਲਮ ਹੁੰਦੀ, ਕੋਈ ਕਿਤੋਂ ਆਉਂਦਾ, ਕੋਈ ਕਿਤੋਂ ਆਉਂਦਾ, ਗੱਡੀ ਨਿਕ ਇਹ ਨਿਕਲ ਜਾਂਦੀ ਕਈ ਵਾਰੀ ਸਾਨੂੰ, ਜਦੋਂ ਨਿਕਲ ਜਾਂਦੀ ਹੈ ਇਹ ਟਾਈਮ, ਹਾਂ, ਉਹ ਸਾਨੂੰ ਉਹ ਮਿਲ ਜਾਂਦੀ ਸੀ, ਬਹੁਤ ਉਹ ਗੱਡੀ ਮਿਲ ਜਾਂਦੀ ਸੀ ਸਾਨੂੰ, ਅਸੀਂ ਆਪਦੇ ਘਰ ਪਹੁੰਚ ਜਾਂਦੇ ਸੀ।
ਬਹੁਤ ਔਖੇ ਹੁੰਦੇ ਆ, ਬਹੁਤ ਔਖੇ ਹੁੰਦੇ ਆ ਗੱਡੀ ਬੰਦ ਹੋਣ ਕਾਰਨ। ਸਾਡੇ ਨਾਲ ਹੋਰ ਵੀ ਕੋਈ ਜੁੜੇ ਨੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭੋਲਾ ਜੀ। ਮੈਨੂੰ ਇੱਥੇ ਮੈਂ ਜੈਤੋ ਤੋਂ ਸਰ ਜੀ।
ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਬਹੁਤ ਮਤਲਬ ਸਾਨੂੰ ਬਹੁਤ ਦਿੱਕਤ ਆ ਰਹੀ ਹੈ।
ਹਾਂਜੀ।
ਅਸੀਂ ਜਦੋਂ ਦੁਕਾਨ ਤੋਂ ਸੁਨੇਹਾ ਆਉਣ ਵਾਸਤੇ ਕਹਿੰਦੇ ਤੇ ਸਾਡੇ ਬਾਊ ਜੀ ਸਾਨੂੰ ਲੜਦੇ ਆ ਵੀ ਤੁਹਾਡੇ ਤਾਂ ਕੋਈ ਟਾਈਮ ਹੀ ਹੈ ਨਹੀਂ ਜੀ।
ਹੂੰ
ਅਸੀਂ ਰਵਨੀਤ ਬਿੱਟੂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਗੱਡੀ ਜਦੋਂ ਰਾਤ ਨੂੰ ਆਉਂਦੀ ਹੈ, ਇੱਥੇ ਆ ਕੇ ਖੜ ਜਾਂਦੀ ਹੈ ਤੇ ਤੜਕੇ ਵਾਪਸੀ ਜਾਂਦੀ ਹੈ। ਉਦੋਂ ਦੇ ਲੋਕ ਸਵੇਰੇ ਆਉਣ ਵਾਸਤੇ ਔਖੇ ਹੁੰਦੇ ਆ, ਬਹੁਤ ਨਜਾਇਜ਼ ਔਖੇ ਹੁੰਦੇ ਆ। ਹੋ ਰਿਕੁਐਸਟ ਹੈ ਸਾਡੀ ਰੇਲਵੇ ਨੂੰ ਵੀ ਇਹ ਗੱਡੀ ਪਲੀਜ਼ ਚਲਾਈ ਜਾਵੇ, ਬੰਦ ਨਾ ਕੀਤੀ ਜਾਵੇ।
ਹੂੰ
ਹਰ ਸਾਲ ਇਸ ਤਰ੍ਹਾਂ ਦਾ ਅਸੀਂ ਕਹਿੰਦੇ ਵੀ ਜੇ ਧੁੰਦ ਪੈਣ ਲੱਗੀ ਉਦੋਂ ਸ਼ੱਕ ਬੰਦ ਕਰ ਦਿਓ, ਪਰ ਜੋ ਹਰੇ ਧੁੰਦ ਦਾ ਕੋਈ ਟਾਈਮ ਹੀ ਨਹੀਂ, ਗੱਡੀ ਬੰਦ ਕਰਨ ਦਾ ਫਾਇਦਾ ਕੀ ਹੈ ਜੀ?
ਹੂੰ ਹੂੰ
ਰਿਕੁਐਸਟ ਹੈ ਬਿੱਟੂ ਜੀ, ਪਲੀਜ਼ ਤੁਸੀਂ ਇਹ ਗੱਡੀ ਡੀਐਮ ਨੂੰ ਲਾਜ਼ਮੀ ਚਲਾਓ। ਅਸੀਂ ਕਦੇ ਰਾਤ ਨੂੰ ਗਿਆਰਾਂ ਵਜੇ ਪਹੁੰਚਦੇ ਹਾਂ, ਅਸੀਂ ਕਦੇ ਕਦੇ ਰਾਤ ਨੂੰ ਬਾਰਾਂ ਵਜੇ ਪਹੁੰਚਦੇ ਹਾਂ। ਜੋ ਪਿੱਛੇ ਗੱਡੀ ਫਾਜ਼ਿਲਕਾ ਨੂੰ ਗੱਡੀ ਆ ਰਹੀ ਹੈ, ਦਿੱਲੀ ਫਾਜ਼ਿਲਕਾ ਗੱਡੀ ਆਉਂਦੀ ਹੈ, ਉਹ ਰਾਤ ਨੂੰ ਪਹੁੰਚਦੇ ਕਦੇ ਸਾਢੇ ਵਜੇ ਆਉਂਦੀ ਹੈ, ਕਦੇ ਗਿਆਰਾਂ ਵਜੇ ਆਉਂਦੀ ਹੈ, ਕਦੇ ਬਾਰਾਂ ਵਜੇ ਆਉਂਦੀ ਹੈ। ਤਾਂ ਅਸੀਂ ਰੇਲਵੇ ਨੂੰ ਰਿਕੁਐਸਟ ਕਰਦੇ ਹਾਂ ਵੀ ਇਹ ਗੱਡੀ ਡੀਐਮਯੂ ਸਾਡੀ ਚਲਾਈ ਜਾਵੇ। ਬੇਨਤੀ ਹੱਥ ਜੋੜ ਕੇ ਸਾਡੀ ਬੇਨਤੀ ਹੈ ਜੀ।
ਨਹੀਂ, ਅਸੀਂ ਕਈ ਵਾਰੀ ਰੇਲਵੇ ਵਿਭਾਗ ਨਾਲ ਗੱਲ ਵੀ ਕੀਤੀ ਹੈ, ਉਹ ਕਹਿੰਦੇ ਆ ਵੀ ਕਈ ਗੱਡੀਆਂ ਦਾ ਸਾਨੂੰ ਫਾਇਦਾ ਨਹੀਂ ਹੁੰਦਾ ਚਲਾਉਣ ਦਾ, ਵੀ ਕੋਈ ਸਵਾਰੀ ਟਿਕਟ ਨਹੀਂ ਲੈਂਦੀ ਜਾਂ ਕੋਈ ਮਤਲਬ ਗ- ਗਲਤ ਬੰਦੇ ਚੜ੍ਹਦੇ ਆ ਜਾਂ ਜਿਵੇਂ ਵੀ ਆਪਾਂ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ।
ਨਹੀਂ ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ। ਜੋ ਬੰਦੇ ਰਾਤ ਨੂੰ ਮੰਨ ਲਓ ਸਵਾ ਅੱਠ ਵਜੇ ਗੱਡੀ ਚੱਲਦੀ ਸੀ ਫਾਜ਼ਿਲਕਾ ਨੂੰ, ਫਾਜ਼ਿਲਕਾ ਦੀ ਸਵਾਰੀ ਸਾਨੂੰ ਬਹੁਤ ਟੱਕਰਦੀ ਹੈ ਔਰ ਬਹੁਤ ਪਰੇਸ਼ਾਨ ਹੁੰਦੇ ਨੇ ਯਾਤਰੀ। ਫਾਜ਼ਿਲਕਾ ਦੀ ਬਹੁਤ ਸਵਾਰੀ ਹੈ ਜੀ, ਫਾਜ਼ਿਲਕਾ ਦੀ ਸਵਾਰੀ ਵੀ ਹੈਗੀ ਹੈ, ਮੁਕਤਸਰ ਦੀ ਸਵਾਰੀ ਵੀ ਹੁੰਦੀ ਹੈ ਜੀ, ਬਰਵਰ ਦੀ ਸਵਾਰੀ ਵੀ ਹੁੰਦੀ ਹੈ, ਬਹੁਤ ਔਖੇ ਹੁੰਦੇ ਸਵਾਰੀ। ਇਸ ਕਰਕੇ ਰਿਕੁਐਸਟ ਹੈ ਵੀ ਗੱਡੀ ਪਲੀਜ਼ ਚਲਾਈ ਜਾਵੇ ਜੀ।
ਰੇਲ ਅ, ਵਿਭਾਗ ਨਾਲ ਸੰਬੰਧਿਤ ਨੇ ਜਿਹੜੇ ਰਵਨੀਤ ਬਿੱਟੂ ਜੀ, ਅ, ਉਹਨਾਂ ਨੂੰ ਵੀ ਜਿਹੜਾ ਇਹਨਾਂ ਨੇ ਮੰਗ ਕੀਤੀ ਹੈ ਚਲਾਉਣ ਵਾਸਤੇ। ਸਾਡੇ ਨਾਲ ਹੋਰ ਬੰਦੇ ਵੀ ਇੱਥੇ ਜੁੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਲਗਾਵਾਂਗੇ।
ਮੈਂ ਰਕੇਸ਼ ਕੁਮਾਰ।
ਸਰ, ਕੀ ਨਾਮ ਹੈ ਤੁਹਾਡਾ? ਕਿੱਥੋਂ ਬਿਲੋਂਗ ਕਰਦੇ ਸਰ?
ਜੈਤੋ ਮੰਡੀ ਤੋਂ।
ਸਰ, ਡੀਐਮਯੂ ਗੱਡੀ ਚਲਾਉਣ ਵਾਸਤੇ ਜਿਹੜੇ ਲੋਕ ਇੱਥੇ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰ ਰਹੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬੋਲਿਆ ਬੋਲਿਆ ਨਹੀਂ।
ਕੋਈ ਆਪਣੇ ਵੱਲੋਂ ਕੋਈ ਸੁਝਾਅ ਜਿਹੜਾ ਵੀ ਰੇਲ ਮੰਤਰੀ ਨੂੰ ਦੇਣਾ ਚਾਹੋ?
ਸਾਨੂੰ ਛੁੱਟੀ ਨਹੀਂ ਮਿਲਦੀ, ਕੰਮ ਕੰਮ ਤੋਂ ਅਗਲਾ ਦੁਕਾਨਦਾਰ ਛੁੱਟੀ ਨਹੀਂ ਦਿੰਦਾ ਸਾਡੇ। ਅਸੀਂ ਬੜੇ ਔਖੇ ਹਾਂ, ਸਾਨੂੰ ਗੱਡੀ ਚਲਾਈ ਜਾਵੇ ਸਾਨੂੰ ਫਾਜ਼ਿਲਕਾ।
ਬਹੁਤ ਵਧੀਆ ਗੱਲ ਕਹੀ ਹੈ, ਗੱਡੀ ਚਲਾਈ ਜਾ ਰਹੇ। ਸਾਡੇ ਨਾਲ ਹੋਰ ਵੀ ਬੰਦੇ ਜੁੜੇ ਨੇ, ਇਹਨਾਂ ਨਾਲ ਮਿਲਦੇ ਹਾਂ ਆਪਾਂ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ, ਜੈਤੋ ਤੋਂ ਬਲੌਂਗ ਕਰਦੇ ਸੀ ਜੀ।
ਹਾਂਜੀ, ਕਿੱਥੋਂ ਬਿਲੋਂਗ ਕਰਦੇ ਹੋ? ਤੇ ਕੀ ਕਹਿਣਾ ਚਾਹੁੰਦੇ ਹੋ, ਡੀਐਮਯੂ ਗੱਡੀ ਜਿਹੜੀ ਬੰਦ ਹੈ ਚਲਾਉਣ ਨੂੰ, ਉਹਦੀ ਗੱਲ ਮੇਰੇ ਉੱਠੀ ਹੈ, ਮੰਗ ਉੱਠੀ ਹੈ ਚਲਾਈ ਜਾਵੇ।
ਉਹ ਮੈਂ ਤਾਂ ਕਹਿੰਦਾ ਵਧੀਆ ਗੱਲ ਹੈ, ਚੱਲ ਪਏ ਤਾਂ ਜੀ। ਇਹ ਗਰੀਬ ਲੋਕ, ਗਰੀਬਾਂ ਲੋਕ ਹੁੰਦੇ ਆ ਜੀ,
ਤੇ ਆਇਆ ਟਾਈਮ ਨਾਲ ਘਰੇ ਪਹੁੰਚ ਜਾਣਾ ਆਪਦਾ, ਠੀਕ ਹੈ ਜੀ। ਤਾਂ ਕਿ ਤਿੰਨ ਮਹੀਨੇ ਗੱਡੀ ਬਹੁਤ ਜ਼ਿਆਦਾ ਬੰਦ ਕੀਤੀ ਇਹਨਾਂ ਨੇ, ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਅਸੀਂ ਕਿ ਇਹ ਗੱਡੀ ਦਾ ਤੁਰੰਤ ਹੱਲ ਕੀਤਾ ਜਾਵੇ ਤੇ ਲੇਬਰ ਵਾਲੇ ਬੰਦੇ ਆਪਦੇ ਘਰੇ ਘਰੇ ਟਾਈਮ ਨਾਲ ਪਹੁੰਚਿਆ ਕਰਨ।
ਹੂੰ ਜੀ ਬਿਲਕੁਲ ਸਹੀ ਗੱਲ ਕਹੀ ਹੈ। ਲੇਬਰ ਵਾਲੇ ਜਿਹੜੇ ਮਤਲਬ ਮਿਹਨਤਕਸ਼ ਲੋਕ ਆ, ਜਿਹੜੇ ਸ਼ਾਮ ਨੂੰ ਆਪਦੀਆਂ ਦਿਹਾੜੀਆਂ ਕਰ ਕਰਕੇ ਜਾਂਦੇ ਆ ਇੱਥੋਂ, ਤੇ ਬੱਸਾਂ ਤੇ ਜਿਨ੍ਹਾਂ ਨੂੰ ਧੱਕੇ ਖਾਣੇ ਪੈਂਦੇ, ਬੱਸਾਂ ਤੇ ਜ਼ਿਆਦਾ ਕਿਰਾਏ ਲਾਣੇ ਪੈਂਦੇ ਆ, ਤੇ ਰੇਲਵੇ ਵਿਭਾਗ ਦੀ ਜਿਹੜੀ ਦਸ ਰੁਪਏ ਟਿਕਟ ਇਹਨਾਂ ਦੀ ਹੈਗੀ ਆ, ਦਸ ਰੁਪਏ ਜੀ ਬੰਦਾ ਮਤਲਬ ਆਪਦੇ ਘਰੇ ਪਹੁੰਚ ਜਾਂਦਾ। ਬਹੁਤ ਵਧੀਆ ਗੱਡੀ ਆ। ਜੇ ਆਪਾਂ ਇਹ ਗੱਲ ਕਹੀਏ ਵੀ ਵੀ ਇਹ ਵਰਦਾਨ ਸਾਬਤ ਹੁੰਦੀ ਹੈ ਇਹ ਲੋਕਾਂ ਨੂੰ, ਜਿਹੜਾ ਇਹ ਗੱਡੀ ਚੱਲਣੀ ਚਾਹੀਦੀ ਹੈ ਜਿਹੜੀ ਬੰਦ ਹੋ- ਅਹ ਗੱਡੀ ਹੋਈ ਹੈ ਬਠਿੰਡਾ ਫਾਜ਼ਿਲਕਾ ਡੀਐਮਯੂ। ਇੱਕ ਵਾਰ ਫੇਰ ਦੱਸਦਾ, ਬਠਿੰਡਾ ਫਾਜ਼ਿਲਕਾ ਡੀਐਮਯੂ ਜੋ ਕਿ ਵਾਇਆ ਕੋਟਕਪੂਰੇ ਜੈਤੋ ਹੋ ਕੇ ਜਾਂਦੀ ਹੈ, ਜਿਹਦਾ ਗੱਡੀ ਦਾ ਨੰਬਰ ਹੈਗਾ ਜ਼ੀਰੋ ਉਣਹੱਤਰ ਪਚਾਨਵੇਂ, ਉਹ ਗੱਡੀ ਬੰਦ ਕੀਤੀ ਜਾਂਦੀ ਹੈ ਰੇਲਵੇ ਵਿਭਾਗ ਵੱਲੋਂ ਆਏ ਸਾਲ ਤਿੰਨ ਮਹੀਨੇ ਵਾਸਤੇ, ਜਿਹੜੀ ਕਿ ਉਹ ਬੰਦ ਨਹੀਂ ਹੋਣੀ ਚਾਹੀਦੀ। ਦੂਸਰਾ, ਜੋ ਇਹ ਬੰਦ ਪਈ ਹੈ, ਇਸ ਨੂੰ ਚਲਾਉਣ ਦੀ ਜੋ ਮੰਗ ਕੀਤੀ ਗਈ ਹੈ ਰੇਲਵੇ ਵਿਭਾਗ ਨੂੰ, ਰੇਲਵੇ ਮਿਨਿਸਟਰ ਨੂੰ ਤੇ ਜੋ ਆਪਣੇ ਕੇਂਦਰ ਨਾਲ ਸੰਬੰਧਿਤ ਨੇ ਰਵਨੀਤ ਬਿੱਟੂ ਜੀ ਜੋ ਮੈਂਬਰ ਪਾਰਲੀਮੈਂਟ, ਨਾਲ ਉਹਨਾਂ ਨੇ ਵੀ ਮੰਗ ਕੀਤੀ ਹੈ। ਨਾਲ ਹੀ ਸਾਡੀ ਜਿਹੜੀ ਇਹ ਮੰਗ ਡੀਆਰਐਮ ਫਿਰੋਜ਼ਪੁਰ ਦੇ ਧਿਆਨ 'ਚ ਵੀ ਲਿਆਂਦੀ ਜਾਵੇਗੀ। ਇਹੀ ਵੀਡੀਓ ਮੈਂ ਤਾਂ ਕਹਿੰਦਾ ਵੀ ਜਿਹੜਾ ਹੈਗਾ ਇਹ ਵੀਡੀਓ ਉਹਨਾਂ ਨੂੰ ਭੇਜੀ ਜਾਵੇਗੀ ਤੇ ਇਸ ਤੇ ਅਹ, ਉਹਨਾਂ ਤੋਂ ਗੌਰ ਕਰਵਾਇਆ ਜਾਵੇਗਾ। ਤਦ ਤੱਕ ਜੁੜੇ ਰਹੋ ਸਾਡੇ ਨਾਲ। ਮੈਂ ਰੋਹਿਤ ਆਜ਼ਾਦ ਕੋਟਕਪੂਰਾ ਤੋਂ Azad Bharat News. ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. ਗੱਡੀ ਜਿਹੜੀ ਫਾਜ਼ਿਲਕਾ ਡੀਐਮਯੂ ਪੈਸੇਂਜਰ ਗੱਡੀ ਹੈ ਜਿਹੜੀ ਸਵਾ ਅੱਠ ਚੱਲਣ ਵਾਲੀ, ਉਹ ਜਿਹੜੀ ਬੰਦ ਆ, ਵੀ ਮਤਲਬ ਰੇਲਵੇ ਵਿਭਾਗ ਤਿੰਨ ਮਹੀਨਿਆਂ ਵਾਸਤੇ ਆਏ ਸਾਲ ਬੰਦ ਕਰ ਦਿੰਦਾ ਗੱਡੀ, ਉਹ ਚਲਾਉਣ ਦੀ ਮੰਗ ਨੂੰ ਲੈ ਕੇ ਕੋਈ ਯਾਤਰੀ ਸਾਡੇ ਨਾਲ ਜੁੜੇ ਨੇ, ਆਪਾਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਵਿਸ਼ਾਲ।
ਤੇ ਕਿੱਥੋਂ ਬਿਲੋਂਗ ਕਰਦੇ ਹੋ?
ਜੈਤੋ ਤੋਂ।
ਕੀ ਮ- ਸਮੱਸਿਆ ਜਿਹੜੀ ਆਹ ਡੀਐਮਯੂ ਗੱਡੀ ਬੰਦ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਗੱਡੀ ਚੱਲਣੀ ਨਹੀਂ ਚਾਹੀਦੀ।
ਨਹੀਂ, ਇੱਕ ਤਾਂ
ਕਾਫੀ ਸਮੱਸਿਆ ਹੁੰਦੀ ਹੈ, ਕਈ ਜਿਵੇਂ ਡੇਲੀ ਪੈਸੇਂਜਰ ਜਾ ਰਹੇ ਆ, ਹੋਰ ਵੀ ਕਈ ਯਾਤਰੀ ਹੈਗੇ ਆ, ਤੇ ਹੁਣ ਜੰਮੂ ਤੋਂ ਬਾਅਦ ਕੋਈ ਵੀ ਗੱਡੀ ਹੈ ਨਹੀਂ, ਨਾ ਤਾਂ ਕੋਟ ਨੂੰ ਨਾ ਫਰੀਦਕੋਟ ਨੂੰ। ਜਿਹੜੀ ਗੱਡੀ ਚੱਲ ਰਹੀ ਹੈ ਉਹ ਬਹੁਤ ਜ਼ਿਆਦਾ ਲੇਟ ਹੁੰਦੀ ਹੈ, ਤੇ ਪਲੀਜ਼ ਕੋਈ ਗੱਡੀ ਹੋਵੇ ਅੱਠ ਕੁ ਵਜੇ, ਜਿਸ ਨਾਲ ਯਾਤਰੀ ਸੌਖੇ ਹੋ ਜਾਣ।
ਇਸ ਤੋਂ ਪਹਿਲਾਂ ਵੀ ਸਾਡੇ ਨਾਲ ਯਾਤਰੀ ਜੁੜੇ ਸੀ, ਉਹ ਕਹਿੰਦੇ ਸੀ ਵੀ ਜਿਹੜਾ ਇਹ ਗੱਡੀ ਬੰਦ ਹੁੰਦੀ ਆ ਇਸ ਸਾਲ, ਵੀ ਇੱਕ ਵੀ ਇਹ ਬੰਦ ਵੀ ਨਹੀਂ ਹੋਣੀ ਚਾਹੀਦੀ ਕਿ ਚੱਲਣੀ ਚਾਹੀਦੀ ਰੈਗੂਲਰ।
ਇਹ ਤਾਂ ਹੁਣ ਕੀ ਹੈ, ਅਸੀਂ ਤਾਂ ਖੁਦ ਕਹਿੰਦੇ ਕਿ ਚੱਲਣੀ ਚਾਹੀਦੀ ਹੈ, ਬਾਕੀ ਸੈਂਟਰ ਗੌਰਮੈਂਟ ਤੋਂ ਹੁਣ ਕੀ ਕਹਿ ਨਹੀਂ ਸਕਦੇ।
ਹੋਰ ਇਸ ਤੋਂ ਇਲਾਵਾ ਕੋਈ ਗੱਲਬਾਤ ਤੁਸੀਂ ਕਹਿਣਾ ਚਾਹੁੰਦੇ ਹੋ?
ਨਹੀਂ, ਬਸ ਬਸ ਅਸੀਂ ਤਾਂ ਸਹੀ ਰਿਕੁਐਸਟ ਹੈ ਕਿ ਪਲੀਜ਼ ਗੱਡੀ ਚੱਲ ਜਾਵੇ।
ਇਹੀ ਗੱਲ ਇਹਨਾਂ ਨੇ ਕਹੀ ਆ ਵੀ ਗੱਡੀ ਚਲਾਉਣ ਦੀ ਜਿਹੜੀ ਮੰਗ ਹੈ ਉਹ ਤੇ ਜ਼ੋਰ ਦਿੱਤਾ ਗਿਆ। ਸਾਡੇ ਨਾਲ ਹੋਰ ਵੀ ਇੱਥੇ ਬੰਦੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਕੀ ਨਾਮ ਹੈ?
ਦੀਪਕ।
ਕਿੱਥੋਂ ਬਿਲੋਂਗ ਕਰਦੇ ਹੋ?
ਜੈਤੋ ਤੋਂ।
ਤੇ ਕੀ ਤੁਹਾਡੀ ਸਮੱਸਿਆ ਜਿਹੜੀ ਹੈ ਡੀਐਮਯੂ ਗੱਡੀ ਬੰਦ ਆ ਜਿਹੜੀ?
ਡੀਐਮਯੂ ਗੱਡੀ ਬੰਦ ਹੋਣ ਨਾਲ ਬਹੁਤ ਹੀ ਯਾਤਰੀਆਂ ਨੂੰ ਅ, ਸਮੱਸਿਆ ਦਾ ਸ- ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇੰਨੀ ਸਦਾ ਸਾਢੇ ਛੇ ਵਜੇ ਕੋਈ ਵੀ ਦੁਕਾਨਦਾਰ ਛੁੱਟੀ ਨਹੀਂ ਦਿੰਦਾ।
ਠੀਕ ਹੈ ਜੀ। ਠੀਕ ਹੈ।
ਇਸ ਕਰਕੇ ਯਾਤਰੀਆਂ ਨੂੰ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਕਿਰਪਾ ਕਰਕੇ ਇਹ ਗੱਡੀ ਦੁਬਾਰਾ ਚਲਾਈ ਜਾਵੇ, ਰੇਲਵੇ ਨੂੰ ਇਹ ਸਾਡੀ ਰਿਕੁਐਸਟ ਹੈ ਜੀ।
ਹੂੰ ਪ੍ਰੋਬਲਮ ਆ ਰਹੀ ਯਾਤਰੀਆਂ ਨੂੰ, ਇਹੀ ਗੱਲ ਇਹਨਾਂ ਨੇ ਕਹੀ ਹੈ ਤੇ ਗੱਡੀ ਚਲਾਉਣ ਦੀ ਮੰਗ ਕੀਤੀ ਗਈ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਰੇਲਵੇ ਪ੍ਰਸ਼ਾਸਨ ਤੇ ਡੀਆਰਐਮ ਤੇ ਜਿਹੜੇ ਆਪਣੇ ਕੇਂਦਰੀ ਮੰਤਰੀ ਤੇ ਹੋਰ ਇਸ ਤੋਂ ਇਲਾਵਾ ਜਿਹੜੇ ਰੇਲਵੇ ਦੇ ਉੱਚ ਅਧਿਕਾਰੀ ਇਸ ਮੰਗ ਤੇ ਗੌਰ ਕਰਨ ਤੇ ਇਸ ਗੱਡੀ ਨੂੰ ਚਲਾਇਆ ਜਾਵੇ। ਜਿਹੜੀ ਗੱਡੀ ਹੈ ਡੀਐਮਯੂ ਫਾਜ਼ਿਲਕਾ ਸਵਾ ਅੱਠ ਬਠਿੰਡੇ ਚੱਲਦੀ ਹੈ ਜਿਹੜੀ, ਜਿਹਦਾ ਨੰਬਰ ਹੈ ਗੱਡੀ ਦਾ ਜ਼ੀਰੋ ਉਣਹੱਤਰ ਪਚਾਨਵੇਂ। ਦੇਖਦੇ ਰਹੋ।
ਤੇ ਸਾਡੀ ਰਿਪੋਰਟ, ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ, Azad Bharat News. ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. ਜੋ ਫਾਜ਼ਿਲਕਾ ਡੀਐਮਯੂ ਗੱਡੀ ਚੱਲਦੀ ਹੈ ਬਠਿੰਡੇ ਤੋਂ ਸਵਾ ਅੱਠ ਦੇ ਦੌਰਾਨ, ਉਹ ਆਏ ਸਾਲ ਰੇਲਵੇ ਵੱਲੋਂ ਉਹ ਬੰਦ ਕੀਤੀ ਜਾਂਦੀ ਹੈ ਤਿੰਨ ਮਹੀਨਿਆਂ ਵਾਸਤੇ। ਉਹ ਹੁਣ ਵੀ ਬੰਦ ਪਈ ਹੈ ਇਸ ਟਾਈਮ, ਤੇ ਉਹਨੂੰ ਚਲਾਉਣ ਵਾਸਤੇ ਜਿਹੜਾ ਕੁਝ ਮੰਗ ਲੋਕਾਂ ਦੇ ਸਾਹਮਣੇ ਆਈ ਹੈ, ਕੁਝ ਯਾਤਰੀ ਜੁੜੇ ਨੇ ਸਾਡੇ ਨਾਲ, ਉਹ ਗੱਲਬਾਤ ਕਰਨਗੇ। ਆਪਾਂ ਉਹਨਾਂ ਦੀ ਗੱਲਬਾਤ ਜਿਹੜੀ ਤੁਹਾਡੇ ਸਾਹਮਣੇ ਰੂਬਰੂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਹੀ ਹਨੀ ਹੈ ਜੀ।
ਅੱਛਾ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਸਰ, ਮੈਂ ਆਪਣੇ ਕੋਟਕਪੂਰਾ ਤੋਂ ਬਿਲੋਂਗ ਕਰਦਾ ਜੀ।
ਇੱਕ ਜਿਹੜੀ ਬਠਿੰਡੇ ਤੋਂ ਬਠਿੰਡਾ ਫਾਜ਼ਿਲਕਾ ਡੀਐਮਯੂ ਗੱਡੀ ਚੱਲਦੀ ਹੈ, ਜਿਹੜੀ ਵਾਇਆ ਕੋਟਕਪੂਰਾ ਜੈਤੋ ਮੁਕਤਸਰ ਹੋ ਕੇ, ਤੇ ਉਹ ਬੰਦ ਹੈ ਇਸ ਟਾਈਮ, ਉਹਦੇ ਬਾਰੇ ਕੀ ਕਹਿਣਾ ਤੁਸੀਂ?
ਹਾਂਜੀ ਹਾਂਜੀ। ਸਰ, ਜਿਹੜੀ ਉਹ ਟ੍ਰੇਨ ਚੱਲਦੀ ਹੈ ਨਾ, ਉਹ ਟ੍ਰੇਨ ਨੇ ਸਰ ਇੱਥੋਂ ਸ਼ਾਮ ਨੂੰ ਜਿਹੜੀ ਬਠਿੰਡੇ ਤੋਂ ਆਉਂਦੀ ਹੈ ਸਵਾਰੀ, ਉਸ ਤੇ ਬਹੁਤ ਸਵਾਰੀ ਆਉਂਦੀ ਆ। ਆਪਣੇ ਜਿਹੜੇ ਡੇਲੀ ਜੋਬ ਕਰਦੇ ਆ, ਉਸ ਤੇ ਘੱਟੋ ਘੱਟ ਸੌ ਦੋ ਸੌ ਜਣਾ ਉਸ ਤੇ ਆਉਂਦਾ ਹੈਗਾ। ਉਹ ਜਿਹੜੇ ਕਿ ਹੁਣ ਕੀ ਵਿਚਾਰੇ ਬਹੁਤ ਖਰਾਬ ਹੋ ਰਹੇ ਆ ਵਿਚਾਰੇ, ਬੱਸ ਤੇ ਰੋਜ਼ ਦਾ ਸੌ ਰੁਪਇਆ ਲਗਾ ਕੇ ਆ ਰਹੇ ਆ। ਜਿਹੜਾ ਵਿਚਾਰਾ ਦਸ ਹਜ਼ਾਰ ਤੇ ਜੋਬ ਕਰਦਾ ਹੈਗਾ, ਉਹ ਜਿਹੜਾ ਸੌ ਰੁਪਇਆ ਰੋਜ਼ ਦਾ ਲਗਾਊਗਾ, ਉਹ ਕਿੱਥੋਂ ਵਿਚਾਰੇ ਨੂੰ ਪੂਰੀ ਪਊਗੀ? ਇਸ ਲਈ ਤਾਂ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਉਹ ਟ੍ਰੇਨ ਸ਼ੁਰੂ ਕੀਤੀ ਜਾਵੇ, ਜਿਹੜੇ ਆਉਣ ਵਾਲੇ ਯਾਤਰੀ ਹੈਗੇ ਆ, ਜੋ ਰੋਜ਼ ਦੇ ਸਾਡੇ ਵਰਗੇ ਸਫ਼ਰ ਕਰਦੇ ਆ, ਉਹ ਰੋਜ਼ ਡੇਲੀ ਆ ਸਕਣ, ਉਹਨਾਂ ਦਾ ਆਉਣਾ ਜਾਣਾ ਸੌਖਾ ਹੋ ਸਕੇ। ਮੇਰੀ ਇਹੀ ਬੇਨਤੀ ਹੈ ਜੀ।
ਨਹੀਂ, ਜਿਹੜੀ ਰੇਲਵੇ ਨੇ ਵੱਲੋਂ ਤਿੰਨ ਮਹੀਨਿਆਂ ਵਾਸਤੇ ਬੰਦ ਕਰ ਦਿੰਦੇ ਆ ਇਸ ਸਾਲ, ਤਾਂ ਇਹਦੇ ਬਾਰੇ ਕੀ ਕਹਿਣਾ ਤੁਸੀਂ?
ਹਾਂਜੀ ਹਾਂਜੀ। ਇਹ ਸਰ ਰੇਲਵੇ ਦੀ ਬਹੁਤ ਵੱਡੀ ਕਮਜ਼ੋਰੀ ਕਹਿ ਦਈਏ ਜਾਂ ਜੋ ਕੁਛ ਮਰਜ਼ੀ ਕਹਿ ਦਈਏ, ਪਰ ਇਹਨੂੰ ਬੰਦ ਕਰਨ ਦੀ ਕੋਈ ਲੋੜ ਨਹੀਂ ਹੈਗੀ। ਇਹ ਡੇਲੀ ਟ੍ਰੇਨ ਹੈ, ਇਹ ਡੇਲੀ ਆਉਂਦੀ ਜਾਂਦੀ ਹੈ, ਇਹਨੂੰ ਬੰਦ ਕਰਨ ਦੀ ਵੈਸੇ ਕੋਈ ਲੋੜ ਨਹੀਂ ਹੈਗੀ। ਪਤਾ ਨਹੀਂ ਕਿਉਂ ਬੰਦ ਕੀਤੀ ਹੈ, ਤਾਂ ਸਰਕਾਰ ਨੂੰ ਪਤਾ ਜਾਂ ਰੇਲਵੇ ਨੂੰ ਪਤਾ।
ਮਤਲਬ ਚੱਲਣੀ ਚਾਹੀਦੀ ਹੈ, ਤੇ ਜਿਹੜੀ ਤਿੰਨ ਮਹੀਨੇ ਦੇ ਵਿੱਚ ਬੰਦ ਹੁੰਦੇ ਆ, ਉਹ ਬੰਦ ਨਹੀਂ ਹੋਣੀ ਚਾਹੀਦੀ, ਚੱਲਣੀ ਚਾਹੀਦੀ।
ਹਾਂਜੀ ਹਾਂਜੀ। ਜਮਾਂ ਨਹੀਂ, ਜਮਾਂ ਨਹੀਂ ਬੰਦ ਹੋ ਜਾਂਦੀ ਤੇ ਡੇਲੀ ਸਵਾਰੀ ਬਹੁਤ ਜ਼ਿਆਦਾ ਆਉਂਦੀ ਹੈ, ਜਿਹੜੀ ਸਵੇਰੇ ਜਾਣ ਵਾਲੀ ਵੀ ਤੇ ਸ਼ਾਮ ਨੂੰ ਜਾਣ ਵਾਲੀ ਵੀ।
ਸਵਾਰੀ ਬਹੁਤ ਜ਼ਿਆਦਾ ਆਉਂਦੀ ਹੈ, ਜਿਹੜੀ ਪਰੇਸ਼ਾਨ ਦੱਸੀ ਜਾ ਰਹੀ ਹੈ। ਸਾਡੇ ਨਾਲ ਹੋਰ ਵੀ ਬੰਦੇ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਨੀ ਹੈ ਜੀ।
ਅੱਛਾ, ਤੇ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਮੈਂ ਕੋਟਕਪੂਰਾ ਤੋਂ ਜੀ।
ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਬਠਿੰਡਾ ਤੋਂ ਜਿਹੜੀ ਫਾਜ਼ਿਲਕਾ ਡੀਐਮਯੂ ਗੱਡੀ ਹੈ ਜਿਹੜੀ ਬੰਦ ਪਈ ਆ, ਜਿਹੜੀ ਬੰਦ ਕਰ ਦਿੰਦੇ ਆ ਇਸ ਸਾਲ ਰੇਲਵੇ ਵਿਭਾਗ ਤਿੰਨ ਮਹੀਨਿਆਂ ਵਾਸਤੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਵੈਸੇ ਕਰਨੀ ਨਹੀਂ ਚਾਹੀਦੀ ਜੀ। ਅਗਰ ਚੱਲ ਰਹੀ ਹੈ ਤਾਂ ਗੱਡੀ ਚੱਲਣੀ ਚਾਹੀਦੀ ਹੈ। ਯਾਤਰੀ ਬਹੁਤ ਪਰੇਸ਼ਾਨ ਹੁੰਦੇ ਆ, ਜਿਨ੍ਹਾਂ ਦੀ ਛੁੱਟੀ ਕੋਈ ਸਾਢੇ ਸੱਤ ਵਜੇ ਹੁੰਦੀ ਹੈ, ਬਠਿੰਡੇ ਡੇਲੀ ਆਉਂਦੇ ਆ, ਉਹਨਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਜੀ। ਠੀਕ ਹੈ ਨਾ ਜੀ? ਇੱਕ ਗੱਡੀ ਸਾਢੇ ਛੇ ਨਿਕਲੀ ਹੁੰਦੀ ਆ, ਉਸ ਤੋਂ ਬਾਅਦ ਉਹੀ ਗੱਡੀ ਆ ਜਿਸ ਤੇ ਬੰਦੇ ਆ ਸਕਦੇ ਆ। ਉਸ ਤੋਂ ਬਾਅਦ ਗੱਡੀ ਜ਼ਰੂਰ ਹੈਗੀ ਆ, ਬਟ ਉਹ ਬਹੁਤ ਲੇਟ ਹੈ, ਸਰਦੀਆਂ ਕਰਕੇ ਉਹ ਲੇਟ ਹੋ ਜਾਂਦੀ ਹੈ। ਇਹ ਗੱਡੀ ਦਾ ਸੌਖਾ ਇਹੀ ਹੈ ਕਿ ਇਹ ਚੱਲਣੀ ਇੱਥੋਂ ਹੈ, ਬਠਿੰਡਿਓਂ ਹੀ ਚੱਲਣੀ ਹੈ, ਤੇ ਤਾਂ ਕਰਕੇ ਬਹੁਤ ਜ਼ਿਆਦਾ ਸੁੱਖ ਹੁੰਦਾ ਇਸ ਚੀਜ਼ ਦਾ। ਬਟ ਉਹ ਹੁਣ ਬੰਦ ਹੋਣ ਕਰਕੇ ਬਹੁਤ ਯਾਤਰੀ ਪਰੇਸ਼ਾਨ ਹੋ ਰਹੇ ਜੀ ਇਸ ਕਰਕੇ।
ਨਹੀਂ, ਸਾਡੀ ਕਈ ਵਾਰੀ ਰੇਲਵੇ ਵਿਭਾਗ ਦੇ ਅਧਿਕਾਰੀਆਂ ਨਾਲ ਕੋਈ ਮਤਲਬ ਵਿਅਕਤੀਆਂ ਨਾਲ ਗੱਲ ਵੀ ਹੁੰਦੀ ਆ, ਉਹ ਕਹਿੰਦੇ ਵੀ ਜੇ ਗੱਡੀ ਦਾ ਫਾਇਦਾ ਹੋਵੇ, ਵੀ ਮਤਲਬ ਸਵਾਰੀਆਂ ਜ਼ਿਆਦਾ ਹੋਣ ਤੇ ਸਾਨੂੰ ਤਾਂ ਚਲਾਉਣ ਦਾ ਫਾਇਦਾ ਹੈ।
ਸਰ, ਇਦਾਂ ਜੀ ਦੇਖੋ, ਫਾਇਦਾ ਹੁਣ ਤਿੰਨ ਮਹੀਨੇ ਫਾਇਦਾ ਨਹੀਂ ਹੁੰਦਾ, ਸਾਰਾ ਸਾਲ ਫਾਇਦਾ ਹੁੰਦਾ ਰਹਿੰਦਾ ਜੀ।
ਇਹ ਵੀ ਤਾਂ ਗੱਲ ਹੈ ਨਾ ਜੀ, ਤਿੰਨ ਮਹੀਨੇ ਤੁਸੀਂ ਬੰਦ ਕਰਦੇ ਤਾਂ ਤੁਹਾਨੂੰ ਤਿੰਨ ਮਹੀਨੇ ਫਾਇਦਾ ਨਹੀਂ ਹੁੰਦਾ, ਠੀਕ ਹੈ? ਤੇ ਜੇ ਤਿੰਨ ਮਹੀਨੇ ਤੋਂ ਜਿਹੜੇ ਦੂਸਰੇ ਮਹੀਨੇ ਚੱਲਦੀ ਹੈ ਗੱਡੀ, ਉਹਦਾ ਫਾਇਦਾ ਹੁੰਦਾ। ਇਹ ਵੀ ਤਾਂ ਰੇਲਵੇ ਨੂੰ ਦੇਖਣਾ ਚਾਹੀਦਾ ਨਾ ਜੀ।
ਹੂੰ ਹੁਣ ਜਿਵੇਂ ਲੋਕ ਅਹ, ਸ- ਆਪਾਂ ਜੇ ਕਹਿ ਦਈਏ ਵੀ ਸਰਕਾਰੀ ਮੁਲਾਜ਼ਮ ਕਹਿੰਦੇ ਆ ਵੀ ਫੋਗ ਦਾ ਕਾਰਨ ਦੱਸਿਆ ਜਾਂਦਾ ਵੀ ਠੰਡ 'ਚ ਫੋਗ ਜਿਹੜੀ ਹੁੰਦੀ ਹੈ, ਉਹਦੇ ਕਰਕੇ ਬੰਦ ਹੁੰਦੀ ਹੈ। ਤੇ ਹੁਣ ਕੁਝ ਲੋਕਾਂ ਨਾਲ ਸਾਡੀ ਗੱਲਬਾਤ ਹੋਈ ਆ, ਉਹ ਕਹਿੰਦੇ ਹੁਣ ਫੋਗ ਤਾਂ ਦਿਸਦੀ ਨਹੀਂ ਪਈ, ਇਹਨਾਂ ਨੇ ਫਿਰ ਵੀ ਬੰਦ ਕਰਤੀ।
ਉਹ ਇਦਾਂ ਜੀ, ਇਹ ਸ਼ੁਰੂ ਤੋਂ ਹੀ ਇਹਨਾਂ ਨੇ ਰੂਟੀਨ ਹੀ ਇਦਾਂ ਦਾ ਬਣਾ ਰੱਖਿਆ ਜੀ। ਇਹ ਸ਼ੁਰੂ ਤੋਂ ਹੀ ਇਦਾਂ ਦਾ ਰੂਟੀਨ ਬਣਾ ਰੱਖਿਆ। ਮੈਨੂੰ ਵੀ ਤੇਰਾਂ ਸਾਲ ਹੋ ਗਏ ਮਤਲਬ ਡੇਲੀ ਅਪ ਡਾਊਨ ਕਰਦੇ ਹੋਏ, ਠੀਕ ਹੈ? ਇਹਦੇ ਵਿੱਚ ਪਹਿਲਾਂ ਪੰਜ ਵੀ ਪੰਜ ਦਸ ਤੇ ਜਾਂ ਸਵਾ ਪੰਜ ਵਜੇ ਵੀ ਗੱਡੀ ਪਹਿਲਾਂ ਚੱਲਦੀ ਹੁੰਦੀ ਸੀਗੀ, ਉਹਨੂੰ ਵੀ ਇਦਾਂ ਤਿੰਨ ਤਿੰਨ ਮਹੀਨੇ ਬੰਦ ਕਰ ਦਿੰਦੇ ਸੀ, ਠੀਕ ਹੈ? ਇਹ ਬਸ ਇੱਕ ਇਹਨਾਂ ਦੀਆਂ ਕਮਜ਼ੋਰੀਆਂ ਹੀ ਆ, ਆਪਦੇ ਹਿਸਾਬ ਨਾਲ ਜਦੋਂ ਜੀ ਕਰਦਾ ਚਲਾ ਦਿਓ, ਜਦੋਂ ਜੀ ਕਰਦਾ ਬੰਦ ਕਰ ਦਿਓ।
ਬਹੁਤ ਵਧੀਆ ਗੱਲ ਕਹੀ ਸਨੀ ਨੇ ਵੀ ਜਿਹੜੀ ਗੱਡੀ ਹੈ ਆਪਣੇ ਹਿਸਾਬ ਨਾਲ ਚਲਾ ਦਿੰਦੇ ਆ, ਆਪਣੇ ਹਿਸਾਬ ਨਾਲ ਬੰਦ ਕਰ ਦਿੰਦੇ ਰੇਲਵੇ ਵਿਭਾਗ। ਸਾਡੀ ਜਿਹੜੀ ਇਸ ਮੰਗ ਤੇ ਮੈਂ ਕਹਿੰਦਾ ਵੀ ਜਿਹੜੀ ਲੋਕਾਂ ਦੀ ਮੰਗ ਹੈ, ਇਸ ਤੇ ਗੌਰ ਹੋਣਾ ਚਾਹੀਦਾ। ਤੇ ਜਿਹੜੀ ਗੱਡੀ ਬੰਦ ਹੈ ਬਠਿੰਡਾ ਫਾਜ਼ਿਲਕਾ ਡੀਐਮਯੂ, ਜਿਹੜਾ ਜਿਹਦਾ ਕਿ ਗੱਡੀ ਨੰਬਰ ਆ ਜ਼ੀਰੋ ਉਣਹੱਤਰ ਪਚਾਨਵੇਂ, ਇਹ ਗੱਡੀ ਜਿਹੜੀ ਵਾਇਆ ਕੋਟਕਪੂਰਾ ਜੈਤੋ ਮੁਕਤਸਰ ਹੋ ਕੇ ਜਿਹੜੀ ਫਾਜ਼ਿਲਕਾ ਜਾਂਦੀ ਆ, ਉਸ ਗੱਡੀ ਨੂੰ ਚਲਾਉਣਾ ਚਾਹੀਦਾ। ਤੇ ਜਿਹੜੀ ਇਹ ਤਿੰਨ ਮਹੀਨੇ ਬਾਅਦ ਕੇਂਦਰ ਸਰਕਾਰ ਬੰਦ ਕਰਦੀ ਹੈ, ਇਸ ਨੂੰ ਬੰਦ ਨਹੀਂ ਕਰਨਾ ਚਾਹੀਦਾ। ਇਹੀ ਮੰਗ ਜਿਹੜੀ ਹੈਗੀ ਉੱਠੀ ਹੈ ਲੋਕਾਂ ਦੀ ਤੇ ਆਪਾਂ ਕਹਿੰਦੇ ਵੀ ਇਸ ਮੰਗ ਤੇ ਗੌਰ ਹੋਣਾ ਚਾਹੀਦਾ। ਅਹ ਫਿਲਹਾਲ ਇੰਨਾ ਹੀ, ਹੋਰ ਲੋਕਾਂ ਨਾਲ ਜਿਹੜੀ ਹੈਗੀ ਆ ਅਸੀਂ ਗੱਲਬਾਤ ਉਹ ਵੀ ਤੁਹਾਡੇ ਅੱਗੇ ਪੇਸ਼ ਕਰਾਂਗੇ। ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰੇ ਤੋਂ ਰੋਹਿਤ ਆਜ਼ਾਦ, Azad Bharat News.
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.